ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਏ ਹਾਂ ਪੰਜੌੜੇ ਚੋਅ, ਜਿੱਥੇ ਕਿ ਨਡਾਲੋਂ ਵਾਲੇ ਪਾਸੇ ਨੂੰ ਅਹ, ਪਾਣੀ ਨੇ ਖਾਰ ਪਾ ਦਿੱਤੀ ਸੀ। ਨਡਾਲੋਂ ਪਿੰਡ ਦੇ ਨੇ ਬੋਰੇ ਰੱਖ ਕੇ ਬੰਨ੍ਹਣ ਦੀ ਕੋਸ਼ਿਸ਼ ਕੀਤੀ ਕਿ ਬੋਰੇ ਉਹਨਾਂ ਦੇ ਕਈ ਨਾਲੋਂ ਨਾਲ ਹੜ੍ਹ ਵੀ ਗਏ ਆ। ਜਿੰਨਾ ਕੁ ਉਹਨੇ ਬੰਨ੍ਹ ਰਿਹਾ, ਓਨਾ ਕਾਫੀ ਨਹੀਂ ਹੈਗਾ। ਜੇਕਰ ਹੋਰ ਮੀਂਹ, ਵਾਹਿਗੁਰੂ ਨਾ ਕਰੇ, ਮੀਂਹ ਹੋਰ ਪੈ ਗਿਆ ਤਾਂ ਉਹ ਨਡਾਲੋਂ ਢਾਹ ਬਹੁਤ ਲੱਗ ਜੂਗੀ, ਕੋਈ ਵੱਡਾ ਹਾਦਸਾ ਹੋਣ ਦੇ ਇਹ, ਕਾਰਨ ਬਣ ਜਾਣਗੇ। ਇਹ ਜਿੱਧਰ ਨੂੰ ਢਾਹ ਲਾਈਏ ਪਾਣੀ, ਉੱਧਰ ਵੀ ਚਾਰ ਪੰਜ ਗੁੱਜਰਾਂ ਦੇ ਘਰ ਵਾ, ਪੈਂਦੀ ਸੱਟੇ ਗੁੱਜਰਾਂ ਨੂੰ ਦੇ ਨੁਕਸਾਨ ਹੋਣ ਦਾ ਡਰ ਵਾ। ਆਹ ਦੇਖੋ ਕਿ ਰੈਂਪ ਕਿਵੇਂ ਉੱਤੇ ਨੂੰ ਚੱਕ ਹੋ ਗਿਆ ਵਾ। ਤਾਂ ਆਹ ਪਾਣੀ ਜਿਹੜਾ ਇੱਕ ਪਾਸੇ ਨੂੰ, ਆਹ ਬੋਰੇ ਲੱਗੇ ਹੋ ਆ, ਇਹ ਥੋੜ੍ਹੇ ਥੋੜ੍ਹੇ ਲੱਗੇ ਹੋ, ਉੱਤੋਂ ਸੜਕ 'ਚ ਫੇਰ ਖੁਰੀ ਜਾਂਦੀ ਆ। ਤਾਂ ਸੜਕ ਖੁਰਨ ਦੇ ਨਾਲ ਤਾਂ ਬੋਰਿਆਂ ਦੇ ਉੱਤੇ ਡਿੱਗੀ ਜਾਂਦੀ ਆ। ਇਹ ਇੰਨੇ ਕਾਫੀ ਨਹੀਂ ਹੈਗੇ, ਇਹ ਬਹੁਤ ਥੋੜ੍ਹਾ ਵਾ। ਇਹ ਜੇ ਤਾਂ ਸ਼ਾਸਨ ਪ੍ਰਸ਼ਾਸਨ ਮਦਦ ਕਰਦਾ ਪਿੰਡ ਵਾਲਿਆਂ ਦੀ ਤਾਂ ਇਹ ਹੋ ਜਾਣਾ ਥਾ ਕੰਮ। ਹੁਣ ਆਹ ਪਾਣੀ ਅਜੇ ਚੱਲੀ ਜਾਂਦਾ ਵਾ ਕਿ ਪਾਣੀ ਬੰਦ ਤਾਂ ਹੁਣ ਹੋਣਾ ਨਹੀਂ, ਇੰਨਾ ਕੁ ਤਾਂ ਚੱਲੀ ਜਾਣਾ ਜਿੰਨਾ ਕੁ ਚੱਲਦਾ ਵਾ। ਇਹ ਪੰਜੌੜੇ ਪਿੰਡ ਦਾ ਚੋਅ ਆ ਜੀ। ਪੰਜੌੜੇ ਵੱਲ ਨੂੰ ਤਾਂ ਬਚਾਅ ਹੈਗਾ, ਨਡਾਲੋਂ ਵੱਲ ਨੂੰ ਆਹ ਦੇ- ਤੁਸੀਂ ਸਾਹਮਣੇ ਬੋਰੇ ਦੇਖ ਸ- ਸਕਦੇ ਆ। ਬੋਰਿਆਂ ਦੀਆਂ ਤੁਸੀਂ ਤਸਵੀਰਾਂ ਹੁਣ ਦੇਖ ਰਹੇ। ਇਹ ਨਡਾਲੋਂ ਵਾਲਾ ਪਾਸਾ ਇਹ ਬ- ਖਾ- ਖੁਰ ਗਿਆ ਜੀ। ਇੱਧਰ ਨੂੰ ਪਾਣੀ ਨੇ ਢਾਹ ਲਾ ਦਿੱਤੀ ਆ। ਇੱਧਰ ਨੂੰ ਕਾਫੀ ਪੱਕੀ ਸੜਕ ਵੀ ਵਿੱਚ ਨੂੰ ਡਿੱਗ ਪਈ ਆ। ਅ, ਤਾਂ ਇੱਥੇ ਹੁਣ ਬਹੁਤ ਡਰ ਵਾ, ਵਾਹਿਗੁਰੂ ਜੇ ਨਾ ਕਰੇ ਤੇ ਮੀਂਹ ਪੈ ਗਿਆ ਤੇ ਕਾਫੀ ਨੁਕਸਾਨ ਨਡਾਲੋਂ ਦਾ ਪਿੰਡ ਦਾ ਹੋ ਸਕਦਾ। ਇਹ ਜ਼ਿਲ੍ਹਾ ਹੁਸ਼ਿਆਰਪੁਰ ਦਾ ਪਿੰਡ ਆ ਨਡਾਲੋਂ ਪੰਜੌੜਾ। ਇਹ ਆਹ ਜਿਹੜੀ ਹੁਣ ਮਸ਼ੀਨ ਤੁਸੀਂ ਦੇਖਣ, ਪੋਕਲੈਨ ਮਸ਼ੀਨ ਆ, ਕੱਲ੍ਹ ਦੀ ਆ ਕੇ ਖੜ੍ਹੀ ਆ, ਅੱਜ ਅਠਾਈ ਤਰੀਕ ਆ, ਕੱਲ੍ਹ ਦੀ ਆ ਕੇ ਖੜ੍ਹੀ ਆ, ਇਹ ਕੁਛ ਨਹੀਂ ਕਰ ਰਹੀ। ਜੇ ਇੱਥੇ ਆਏਗੀ ਤੇ ਆਪਣਾ ਕੰਮ ਕਰੇ। ਉਹ ਉਹ ਬੰਦੇ ਮੈਂ ਡਰਾਈਵਰਾਂ ਨਾਲ, ਆਪਰੇਟਰਾਂ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ, ਉਹ ਮੈਨੂੰ ਕੋਈ ਲੱਭਿਆ ਨਹੀਂ ਹੈਗਾ। ਮਸ਼ੀਨ ਇੱਥੇ ਖੜ੍ਹੀ ਆ, ਅੱਜ ਦੂਜਾ ਦਿਨ ਹੋ ਗਿਆ ਖੜ੍ਹੀ ਨੂੰ। ਖੜ੍ਹੀ ਦਾ ਕੀ ਫਾਇਦਾ ਵਾ? ਜੇ ਵਾਹਿਗੁਰੂ ਨਾ ਕਰੇ ਮੀਂਹ ਪੈ ਗਿਆ ਤਾਂ ਨੁਕਸਾਨ ਹੋ ਜਾਊਗਾ। ਜੇ ਪ੍ਰਸ਼ਾਸਨ ਨੇ ਮਸ਼ੀਨ ਭੇਜੀ ਆ ਤੇ ਇਹਨੂੰ ਕੋਈ ਦੇਖਣ ਵਾਲਾ ਹੈ ਨਹੀਂ ਕਿ ਇਹ ਕੰਮ ਕਰਦੀ ਆ ਜਾਂ ਨਹੀਂ ਕਰਦੀ ਆ। ਕਿ ਇਸ ਕਰਕੇ ਮਸ਼ੀਨ ਆਰਾਮ ਨਾਲ ਵਾਲੇ ਬੈਠੇ ਆ ਕਿ ਇਹ ਦੋ- ਨਡਾਲੋਂ ਨੂੰ ਖਤਰਾ ਫਿਰ ਪੂਰਾ ਹੋ ਜਾਣਾ ਜੇ ਪਾਣੀ ਆ ਗਿਆ। ਸੋ ਇਹ ਜਿਨ੍ਹਾਂ ਨੇ ਵੀ ਮਸ਼ੀਨ ਇੱਥੇ ਭੇਜੀ ਆ, ਜਾਂ ਮੈਂ ਡੀਸੀ ਸਾਹਿਬ ਹੁਸ਼ਿਆਰਪੁਰ ਨੂੰ ਵੀ ਬੇਨਤੀ ਕਰਦਾ ਕਿ ਮਸ਼ੀਨ ਚਲਾਈ ਜਾਵੇ ਤੁਰੰਤ, ਇਹ ਜਿਹੜੀ ਇਹ ਬੰਨ੍ਹ ਦੀ ਪੂਰਤੀ ਕੀਤੀ ਜਾਵੇ, ਬੰਨ੍ਹ ਬੜਾ ਅ, ਵਧੀਆ ਲਾਇਆ ਜਾਵੇ, ਜਿਹਨਾਂ ਨਡਾਲੋਂ ਪਿੰਡ ਦੀ ਜ਼ਮੀਨ ਔਰ ਖੇਤ ਬਚ ਸਕਣ। ਧੰਨਵਾਦ।